भारत माता की जय! भारत माता की जय! भारत ਮਾਤਾ ਕੀ ਜੈ!
ਪਹਿਲੋਂ ਤਾਂ ਆਪਾਂ ਪੰਦਰਾਂ ਅਗਸਤ ਦੀ ਸਾਰੇ ਦੇਸ਼ ਵਾਦੀਆਂ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਮੈਂ ਬਾਲ ਕ੍ਰਿਸ਼ਨ ਸ਼ਰਮਾ, ਨਸ਼ਾ ਵਿਰੋਧੀ ਸੰਸਥਾ ਦਾ ਚੇਅਰਮੈਨ ਹੋਣ ਦੇ ਨਾਤੇ, ਨਾਲ ਦੇ ਨਾਲ ਐਥਲੀਟ ਐਂਡ ਐਥਲੈਟ the president, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਜਿਹੜੇ ਭਗਤ ਸਿੰਘ ਜੀ ਔਰ ਚੰਦਰ ਸ਼ੇਖਰ ਜੀ ਆਜ਼ਾਦ ਔਰ ਜਿਨ੍ਹਾਂ ਨੇ ਸਾਡੇ ਵਾਸਤੇ, ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅਸੀਂ ਨਾ ਭੁੱਲਦਿਆਂ ਹੋਇਆਂ ਨੌਜਵਾਨ ਪੀੜ੍ਹੀ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਇਹੋ ਹੀ ਸੁਨੇਹਾ ਦਿੰਦੇ ਹਾਂ, ਹਰ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਵਾਲਾ ਦਿਨ ਨਹੀਂ ਭੁੱਲਣਾ ਅਤੇ ਦੇਸ਼ ਦੇ ਝੰਡੇ ਨੂੰ ਵਿਸ਼ਵ ਵਿੱਚ ਫੈਲਾਉਣਾ ਹੈ, ਤਾਂ ਕਿ ਦੇਸ਼ ਵਾਸੀ ਗਰਵ ਦੇ ਨਾਲ ਇਹ ਕਹਿ ਸਕਣ ਕਿ ਭਾਰਤ ਭਾਰਤ ਸਭ ਸੇ ਉੱਚਾ ਦੇਸ਼, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਆਜ਼ਾਦੀ ਲਈ ਹੈ। ਔਰ ਮੈਂ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਸ਼ੁਭ ਕਾਮਨਾਵਾਂ ਦੇਣਾ। ਸਾਡੇ ਵਿੱਚ ਸੰਤੋਖ ਸਿੰਘ ਜੀ, ਅਸਲੀਨ ਜੀ ਮਹਾਰਾਜ ਜੀ ਇਸ ਝ- ਝੰਡੇ ਦੀ ਰਸਮ ਨੂੰ ਅਦਾ ਕਰਨ ਵਾਸਤੇ ਬਟਾਲਾ ਰੋਡ ਵਿੱਚ ਪਹੁੰਚੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦਵਿੰਦਰ ਸ਼ਰਮਾ ਜੀ, ਜਿੰਨੇ ਵੀ ਸਾਡੇ ਮਿੱਤਰ ਦੋਸਤ ਆਏ ਨੇ, ਇਹਨਾਂ ਸਾਰਿਆਂ ਦਾ ਮੈਂ ਅੱਜ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਦੇਣਾ। ਇਸ ਦੇ ਨਾਲ ਨਾਲ ਦੇਸ਼ ਵਾਸੀਆਂ ਨੂੰ, ਉਹਨਾਂ ਯੁਵਾ ਪੀੜ੍ਹੀਆਂ ਨੂੰ, ਜਿਨ੍ਹਾਂ ਦੇ ਕੰਧੇ ਦੇ ਵਿੱਚ ਸਾਡਾ ਦੇਸ਼ ਦਾ ਭਾਰ ਹੈ, ਆਉਣ ਵਾਲੇ ਯੁਗਾਂ ਯੁਗਾਂ ਦੇ ਵਿੱਚ ਉਹਨਾਂ ਨੇ ਦੇਸ਼ ਦੇ ਝੰਡੇ ਨੂੰ ਉੱਚਾ ਕਾਇਮ ਕਰਨਾ ਹੈ। ਸੋ ਉਹਨਾਂ ਦੇਸ਼ ਵਾਸੀਆਂ ਨੂੰ, ਉਹਨਾਂ ਯੁਵਾਵਾਂ ਨੂੰ ਮੈਂ ਇਹ ਸੰਦੇਸ਼ ਦਿੰਦਾ, ਨਸ਼ੇ ਦਾ ਪ੍ਰਯੋਗ ਨਾ ਕਰਨ ਅਤੇ ਦੇਸ਼ ਨੂੰ ਉੱਪਰ ਲੈ ਕੇ ਜਾਣਾ ਹੈ ਔਰ ਖੇਡਾਂ ਵੱਲ ਜ਼ਿਆਦਾ ਧਿਆਨ ਦੇਣਾ ਹੈ ਔਰ ਦੇਸ਼ ਨੂੰ ਉੱਚਾ ਉਠਾਉਣਾ ਹੈ। ਧੰਨਵਾਦ।